ਪੜ੍ਹਦੇ ਬਾਣੀ ਪਾਉਂਦੇ ਬਾਣੇ, ਜਾਨਾਂ ਵਾਰਦੇ ਸਮਝ ਕੇ ਭਾਣੇ। ਜ਼ੋਰ ਤੂੰ ਲਾ ਲਈਂ ਕਲਮਾ ਪੜ੍ਹ ਕੇ, ਤੈਥੋਂ ਨਹੀਂ ਇਹ ਕੀਲੇ ਜਾਣੇ। ਸਿਰ ਤਲੀ ਤੇ ਧਰ ਕੇ ਲੜਦਾ ਯੋਧਾ, ਵੇਖ ਕੇ ਮੌਤ ਵੀ ਚੀਕਾਂ ਮਾਰੇ। ਪੜ੍ਹਦੇ ਬਾਣੀ ਪਾਉਂਦੇ ਬਾਣੇ, ਜਾਨਾਂ ਵਾਰਦੇ ਸਮਝ ਕੇ ਭਾਣੇ। ਹੌਸਲੇ ਵੱਡੇ ਰੱਖਣ ਭੁਜੰਗੀ, ਹੱਥੀਂ ਕਿਰਪਾਨਾਂ ਕੜਾ ਸਿਰ ਕੰਘੀ। ਧੱਕੇ ਨਾਲ ਤੂੰ ਧਰਮ ਮਨਾਵੇਂ, ਹੋ ਗੱਲ ਨਹੀਂ ਤੇਰੇ ਲਈ ਚੰਗੀ। ਦੋਵੇਂ ਦੇਖਣ ਨੂੰ ਸੀ ਛੋਟੇ, ਹੋ ਚੁੱਪ ਕਰਾ ਗਏ ਰਾਜੇ ਰਾਣੇ। ਪੜ੍ਹਦੇ ਬਾਣੀ ਪਾਉਂਦੇ ਬਾਣੇ, ਜਾਨਾਂ ਵਾਰਦੇ ਸਮਝ ਕੇ ਭਾਣੇ। ਪੜ੍ਹਦੇ ਬਾਣੀ ਪਾਉਂਦੇ ਬਾਣੇ, ਜਾਨਾਂ ਵਾਰਦੇ ਸਮਝ ਕੇ ਭਾਣੇ। ਮਾਤਾ ਗੁਜਰੀ ਬੈਠੀ ਬੁਰਜ 'ਚ, ਹੋ ਬਾਤਾਂ ਲਾਲਾਂ ਨੂੰ ਸੁਣਾਵੇ। ਦਾਦਾ ਚੱਲ ਗਿਆ ਅਣਖ ਨਾ ਜੱਗ ਤੋਂ, ਹੋ ਛੇਤੀ ਸਾਡੀ ਵਾਰੀ ਆਵੇ। ਦਾਦਾ ਤੁਰ ਗਿਆ ਜੱਗ ਤੋਂ ਅਣਖ ਨਾ, ਹੋ ਛੇਤੀ ਸਾਡੀ ਵਾਰੀ ਆਵੇ। ਨੂਰ ਚਿਹਰੇ ਡੁੱਲ੍ਹ ਡੁੱਲ੍ਹ ਪੈਂਦਾ, ਖੜ੍ਹ ਕੇ ਮੌਤ ਮੂਹਰੇ ਹਿੱਕ ਤਾਣੇ। ਪੜ੍ਹਦੇ ਬਾਣੀ ਪਾਉਂਦੇ ਬਾਣੇ, ਹੋ ਜਾਨਾਂ ਵਾਰਦੇ ਸਮਝ ਕੇ ਭਾਣੇ। ਪੜ੍ਹਦੇ ਬਾਣੀ ਪਾਉਂਦੇ ਬਾਣੇ, ਜਾਨਾਂ ਵਾਰਦੇ ਸਮਝ ਕੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।